ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, punjab ਦੇ ਵਿੱਚ ਪੰਜ ਨਗਰ ਨਿਗਮਾਂ ਅਤੇ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੁੰਦੇ ਹੀ ਸਿਆਸਤ ਜੋ ਹੈ ਬਹੁਤ ਹੀ ਜ਼ਿਆਦਾ ਗਰਮਾ ਗਈ ਹੈ ਤੇ ਜੇਕਰ ਅਸੀਂ ਨਾਲ ਹੀ ਸਿਆਸੀ ਪਾਰਟੀਆਂ ਦੀ ਗੱਲ ਕਰਦੇ ਹਾਂ ਤਾਂ congress, ਅਕਾਲੀ ਦਲ ਅਤੇ bjp aam aadmi party ਦੇ ਵੱਡੇ ਵਿਰੋਧ ਦੇ ਵਿੱਚ ਉਤਰ ਆਈਆਂ ਨੇ ਇਹ ਸਾਰੀਆਂ ਸਿਆਸੀ ਪਾਰਟੀਆਂ। ਆਖਿਰ ਇਸ ਵਿਰੋਧ ਦਾ ਕਾਰਨ ਕੀ ਹੈ? ਜ਼ਰੂਰ ਇੱਕ ਇੱਕ ਗੱਲ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਦੇਖੋ, ਜਿੱਦਾਂ ਹੀ ਕੱਲ ਪੰਜ ਕਾਰਪੋਰੇਸ਼ਨਾਂ, ਨਗਰ ਨਿਗਮਾਂ ਔਰ ਕਈ ਨਗਰ ਕੌਂਸਲਾਂ ਤੇ ਕਮੇਟੀਆਂ ਦੇ ਚੋਣਾਂ ਦਾ ਐਲਾਨ ਹੋਇਆ ਹੈ ਤੇ ਸਿਆਸਤ punjab ਦੇ ਵਿੱਚ ਇੱਕ ਵਾਰ ਮੁੜ ਤੋਂ ਗਰਮਾ ਗਈ ਹੈ। ਕਾਰਨ ਇਹ ਦੱਸਿਆ ਜਾ ਰਿਹਾ ਹੈ, ਇੱਕ ਤਾਂ ਜਿਹੜੇ punjab ਦਾ ਇਲੈਕਸ਼ਨ ਕਮਿਸ਼ਨ ਹੈ, ਜਿਨ੍ਹਾਂ ਨੇ ਇਹ ਚੋਣਾਂ ਕਰਾਉਣੀਆਂ ਨੇ, 21 ਦਸੰਬਰ ਨੂੰ ਹੀ ਵੋਟਾਂ ਕਰਾਈਆਂ ਜਾਣਗੀਆਂ, ਉਸੇ ਦਿਨ ਨਤੀਜੇ। ਅੱਜ ਅਸੀਂ 9 ਦਸੰਬਰ 'ਚ ਹਾਂ ਔਰ ਅੱਜ ਤੋਂ ਹੀ ਕਾਗਜ਼ ਦਾਖਲ ਕਰਨ ਦਾ ਕੰਮ ਸ਼ੁਰੂ ਹੋ ਗਿਆ। ਸੋ ਜਦੋਂ ਤੁਰੰਤ ਇਲੈਕਸ਼ਨ ਕਮਿਸ਼ਨ ਡੇਟਾਂ ਦਾ ਐਲਾਨ ਕਰਦਾ ਹੈ, ਕੋਡ ਆਫ ਕੰਡਕਟ ਲੱਗ ਜਾਂਦਾ ਹੈ ਔਰ ਅਗਲੇ ਦਿਨ ਤੋਂ ਹੀ ਕਾਗਜ਼ ਭਰਨ ਦਾ ਕੰਮ ਸ਼ੁਰੂ ਹੋ ਜਾਂਦਾ ਹੈ ਤੇ 21 ਦਸੰਬਰ ਤੱਕ ਨਤੀਜੇ ਆ ਜਾਣੇ ਨੇ ਵੋਟਾਂ ਪੈ ਕੇ, ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਅਚਾਨਕ ਹੀ ਵਿਰੋਧ ਦੇ ਵਿੱਚ ਵੀ ਆ ਗਈਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਸਾਫ਼ ਤੌਰ ਤੇ ਵਿਰੋਧ ਕੀਤਾ ਹੈ। ਉਹਨਾਂ ਨੇ ਮੰਗ ਕੀਤੀ ਹੈ ਇਲੈਕਸ਼ਨ ਕਮਿਸ਼ਨ ਤੋਂ ਕਿ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਔਰ ਸ਼ਹੀਦੀ ਪੰਦਰਵਾੜਾ ਦੇ ਦਰਮਿਆਨ ਇਹ ਚੋਣਾਂ ਇਹ ਜਾਇਜ਼ ਨਹੀਂ, ਇਹਨਾਂ ਨੂੰ ਜਨਵਰੀ ਤੇ ਸ਼ਿਫਟ ਕੀਤਾ ਜਾਵੇ। ਦੂਸਰਾ, ਅਕਾਲੀ ਦਲ ਹੋ ਗਿਆ, bjp ਹੋ ਗਿਆ ਜਾਂ congress ਹੋ ਗਿਆ, ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਸਮਾਂ ਬਹੁਤ ਥੋੜਾ ਦਿੱਤਾ ਗਿਆ ਹੈ ਔਰ ਨਾਮਜ਼ਦਗੀਆਂ ਇੱਕੋ ਦਮ ਸ਼ੁਰੂ ਹੋਈਆਂ ਨੇ। ਹੁਣ ਇਹਦੇ ਨਾਲ ਸਿਆਸਤ ਦੇ ਵਿੱਚ ਇੱਕ ਨਵਾਂ ਭੜਥੂ ਪੈ ਗਿਆ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਕਿਸੇ ਵੀ ਪੋਲੀਟੀਕਲ ਪਾਰਟੀ ਨੇ, congress ਨੇ, bjp ਨੇ ਜਾਂ ਅਕਾਲੀ ਦਲ ਨੇ ਹਜੇ ਤੱਕ ਆਪਣੇ ਉਮੀਦਵਾਰ ਤੈਅ ਨਹੀਂ ਕੀਤੇ। ਹਲੇ ਤੱਕ ਤਾਂ ਕਮੇਟੀਆਂ ਬਣੀਆਂ ਨੇ, ਉਹਨਾਂ ਦੇ ਇੰਚਾਰਜ ਬਣੇ ਨੇ congress ਦੇ, bjp ਦੇ, ਤੇ ਰਸਮੀ ਮੁਲਾਕਾਤਾਂ ਇੰਚਾਰਜਾਂ ਨੇ ਸ਼ੁਰੂ ਕੀਤੀਆਂ ਸੀ। ਸੋ ਅੱਜ ਨਾਮਜ਼ਦਗੀਆਂ ਵੀ ਸ਼ੁਰੂ ਹੋ ਗਈਆਂ ਨੇ। ਇਸ ਕਰਕੇ ਇਹਨਾਂ ਚੋਣਾਂ ਤੋਂ ਪਹਿਲਾਂ ਪੋਲੀਟੀਕਲ ਮਾਹੌਲ ਅਚਾਨਕ ਹੀ ਬਹੁਤ ਜ਼ਿਆਦਾ ਭਖ ਗਿਆ। ਹੁਣ ਇੱਕ ਖਤਰਾ ਨਵੀਂ ਤਰ੍ਹਾਂ ਦਾ ਵੀ ਹੈ। ਆਮ ਤੌਰ ਤੇ ਅਸੀਂ ਵੇਖਦੇ ਹਾਂ, ਇਹ ਇੱਕ ਟ੍ਰੈਂਡ ਹੈ ਕਿ ਜਿਸ ਦੀ ਸਰਕਾਰ ਹੁੰਦੀ ਹੈ, ਜ਼ਿਮਨੀ ਚੋਣਾਂ 'ਚ ਉਹਦਾ ਹੱਥ ਉੱਪਰ ਹੁੰਦਾ ਹੈ। ਇਸੇ ਤਰ੍ਹਾਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਵੀ ਜਿਸ ਦੀ ਸਰਕਾਰ ਹੁੰਦੀ ਹੈ, ਉਹਨਾਂ ਦਾ ਹੱਥ ਉੱਪਰ ਹੁੰਦਾ ਹੈ। ਹੁਣ ਇੱਥੇ ਅਸੀਂ ਕਈ ਚੀਜ਼ਾਂ ਬੁਨਿਆਦੀ ਤੌਰ ਤੇ ਦੇਖੀਏ। ਇਸ ਵਾਰ ਪਹਿਲੀ ਵਾਰ ਹੋਏਗਾ ਜਦੋਂ ਅਕਾਲੀ ਦਲ ਔਰ bjp ਕਈ ਜ਼ਿਲ੍ਹਿਆਂ 'ਚ, ਕਈ ਕਾਰਪੋਰੇਸ਼ਨਾਂ 'ਚ ਵੱਖਰੇ ਵੱਖਰੇ ਚੋਣਾਂ ਲੜਨਗੇ। ਜੇ ਅਸੀਂ ਗੱਲ ਕਰ ਲਈਏ, ਪਟਿਆਲੇ ਦੀ ਵੀ ਗੱਲ ਕਰ ਲਈਏ, ਜਲੰਧਰ ਦੀ, ਲੁਧਿਆਣਾ ਦੀ, ਅੰਮ੍ਰਿਤਸਰ ਦੀ, ਅਕਾਲੀ ਦਲ ਔਰ bjp ਨੇ ਇਕੱਠੇ ਪਹਿਲਾਂ ਕਾਰਪੋਰੇਸ਼ਨ ਦੀਆਂ ਚੋਣਾਂ ਲੜੀਆਂ ਸੀ, ਜਿਹਦੇ ਵਿੱਚ ਸੀਟਾਂ ਵੰਡ ਲਈਆਂ ਜਾਂਦੀਆਂ ਸੀ। ਕਿਤੇ bjp ਦੀਆਂ ਸੀਟਾਂ ਜ਼ਿਆਦਾ, ਕਿਤੇ ਅਕਾਲੀ ਦਲ ਨੂੰ ਸੀਟਾਂ ਜ਼ਿਆਦਾ ਮਿਲਦੀਆਂ ਸੀ। ਜੇ ਮੈਂ ਲੁਧਿਆਣੇ ਦੀ ਵੀ ਗੱਲ ਕਰਾਂ, ਇੱਥੇ ਅਕਾਲੀ ਦਲ ਕੋਲੇ ਸੀਟਾਂ ਜ਼ਿਆਦਾ ਔਰ bjp ਕੋਲੇ ਲਗਭਗ ਬਰਾਬਰ। ਪਰ ਹੁਣ ਜਦੋਂ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਨੇ ਵੱਖਰੇ ਵੱਖਰੇ ਚੋਣ ਲੜਨੇ ਹੈ, ਕੀ ਇਹਨਾਂ ਪਾਰਟੀਆਂ ਕੋਲੇ ਉਸ ਕੱਦ ਦੇ ਲੀਡਰ ਹੋਣਗੇ ਵਾਰਡਾਂ ਦੇ ਵਿੱਚ ਜਿਹੜੇ ਜਿੱਤ ਦਰਜ ਕਰ ਸਕਣ? ਸੋ ਜਦੋਂ 70 70, 95 95 ਵਾਰਡ ਨੇ, ਲੁਧਿਆਣੇ 'ਚ 95 ਵਾਰਡ ਨੇ, ਸੋ ਅਕਾਲੀ ਦਲ 95 ਵਾਰਡਾਂ ਤੇ ਆਪਣੇ ਕੈਂਡੀਡੇਟ ਸ਼ੁਰੂ ਕਰੂਗਾ, ਖੜ੍ਹੇ ਕਰੂਗਾ ਔਰ bjp ਆਪਣੇ ਦਮ ਤੇ ਖੜ੍ਹੇ ਕਰੇਗੀ। ਹਜੇ ਤੱਕ ਦੋਨੇ ਪਾਰਟੀਆਂ ਮਿਲ ਕੇ ਚੋਣ ਲੜਦੀਆਂ ਸੀ। ਹੁਣ aam aadmi ਪਾਰਟੀ ਜਿਹੜੀ ਪਹਿਲੀ ਵਾਰ ਕਾਰਪੋਰੇਸ਼ਨ ਦੀਆਂ ਚੋਣਾਂ ਲੜ ਰਹੀ ਹੈ, aam aadmi ਪਾਰਟੀ ਲਈ ਇੱਕ ਲੋਟਰੀ ਵਾਲਾ ਕੰਮ ਇਹ ਜ਼ਰੂਰ ਹੈ ਕਿ aam aadmi ਪਾਰਟੀ ਨੂੰ ਦੂਸਰੀਆਂ ਪਾਰਟੀਆਂ ਦੇ ਉਹ ਲੀਡਰ ਸਾਰੇ ਵਾਰਡਾਂ ਦੇ ਵਿੱਚ ਹੀ ਲਗਭਗ ਜਿਹੜੇ ਸੰਭਾਵੀ ਤੌਰ ਤੇ ਜੇਤੂ ਹੋ ਸਕਦੇ ਨੇ ਜਾਂ ਤਕੜੇ ਨੇ, ਉਹ aam aadmi ਪਾਰਟੀ ਦਾ ਹਿੱਸਾ ਬਣ ਸਕਦੇ ਨੇ। ਪਿਛਲੇ ਦਿਨਾਂ 'ਚ ਬਹੁਤ ਸਾਰੇ ਅਜਿਹੇ ਲੀਡਰ ਜਿਨ੍ਹਾਂ ਨੇ ਚੋਣ ਲੜਨੀ ਸੀ ਜਾਂ ਉਹਨਾਂ ਨੇ ਆਪਣੀਆਂ ਪਾਰਟੀਆਂ ਛੱਡ ਕੇ aam aadmi ਪਾਰਟੀ 'ਚ ਸ਼ਮੂਲੀਅਤ ਕੀਤੀ। ਸੋ ਇਸ ਵਕਤ ਅਗਰ ਅਸੀਂ ਪੰਜੇ ਕਾਰਪੋਰੇਸ਼ਨਾਂ ਦੀ ਗੱਲ ਕਰੀਏ ਤੇ aam aadmi ਪਾਰਟੀ ਨੂੰ ਜੇਤੂ ਉਮੀਦਵਾਰਾਂ ਦੀ ਕਮੀ ਨਹੀਂ ਹੈ। ਦੂਸਰੀਆਂ ਪਾਰਟੀਆਂ ਦੇ ਬਹੁਤ ਸਾਰੇ ਉਮੀਦਵਾਰ ਆਪਣੀਆਂ ਪਾਰਟੀਆਂ ਛੱਡ ਕੇ ਜਾਂ ਤਾਂ aam aadmi ਪਾਰਟੀ 'ਚ ਆ ਚੁੱਕੇ ਨੇ ਜਾਂ ਹੋਰ ਆ ਸਕਦੇ ਨੇ। ਸਭ ਤੋਂ ਵੱਡੀ ਸਮੱਸਿਆ ਜਿਹੜੀ ਇਹਨਾਂ ਚੋਣਾਂ 'ਚ ਹੁੰਦੀ ਹੈ, ਵਾਰਡ ਦੇ ਵਿੱਚ ਜੇਤੂ ਵਿਅਕਤੀ, ਹਰ ਪੋਲੀਟੀਕਲ ਪਾਰਟੀ ਨੂੰ ਇਹ ਚਾਹੀਦਾ ਹੁੰਦਾ ਹੈ ਕਿ ਸਾਡੀ ਪਾਰਟੀ 'ਚ ਅਸੀਂ ਉਸ ਨੂੰ ਟਿਕਟ ਦਈਏ ਜਿਹੜਾ ਜੇਤੂ ਹੋਵੇ। ਔਰ ਜਦੋਂ ਕਾਰਪੋਰੇਸ਼ਨ ਵਰਗੀਆਂ ਚੋਣਾਂ ਹੁੰਦੀਆਂ ਨੇ ਜਾਂ ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ ਨੇ ਜਾਂ ਨਗਰ ਨਿਗਮਾਂ ਦੀਆਂ ਚੋਣਾਂ, ਤੇ ਬਹੁਤ ਸਾਰੇ ਜਿਹੜੇ ਚੰਗੇ ਉਮੀਦਵਾਰ ਨੇ, ਜਿਵੇਂ ਅਕਾਲੀ ਦਲ 'ਚ ਬਹੁਤ ਸਾਰੇ ਚੰਗੇ ਉਮੀਦਵਾਰ ਨੇ, ਕਈ ਚੰਗੇ ਉਮੀਦਵਾਰ ਅਕਾਲੀ ਦਲ ਦੇ ਪਹਿਲਾਂ ਹੀ aam aadmi ਪਾਰਟੀ 'ਚ ਜਾ ਚੁੱਕੇ ਨੇ, ਕਿਉਂਕਿ ਇਹ ਮੰਨ ਕੇ ਬੈਠੇ ਨੇ ਉਹ ਕਿ ਜਿਸ ਤਰ੍ਹਾਂ ਦਾ ਅਕਾਲੀ ਦਲ 'ਚ ਮਾਹੌਲ ਚੱਲ ਰਿਹਾ ਹੈ, ਜ਼ਰੂਰੀ ਨਹੀਂ ਕਿ ਅਕਾਲੀ ਦਲ ਚੋਣਾਂ ਲੜੇਗਾ ਵੀ ਜਾਂ ਨਹੀਂ। ਹਾਲਾਂਕਿ ਹੁਣ ਤਾਂ ਇਹ ਐਲਾਨ ਆ ਗਿਆ ਅਕਾਲੀ ਦਲ ਵੱਲੋਂ, ਦਲਜੀਤ ਸਿੰਘ ਚੀਮਾ ਉਹਨਾਂ ਨੇ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਚੋਣਾਂ ਲੜੇਗਾ। ਲੇਕਿਨ ਜਦੋਂ ਜ਼ਿਮਨੀ ਚੋਣਾਂ ਦਾ ਬਾਈਕਾਟ ਕੀਤਾ ਸੀ ਅਕਾਲੀ ਦਲ ਨੇ, ਉਸ ਤੋਂ ਬਾਅਦ ਕੌਂਸਲਰਾਂ ਦੀ ਚੋਣ ਲੜਨ ਦੇ ਕਈ ਸੰਭਾਵੀ aam aadmi ਪਾਰਟੀ 'ਚ ਸ਼ਾਮਲ ਹੋਏ। ਇਸੇ ਤਰ੍ਹਾਂ ਹੁਣ congress 'ਚ ਹੈ, congress 'ਚੋਂ ਵੀ ਕਈ ਬਾਗੀ ਨੇ ਜਿਹੜੇ ਉਹ aam aadmi ਪਾਰਟੀ 'ਚ ਟਿਕਟ ਹਾਸਲ ਕਰ ਸਕਦੇ ਨੇ। ਔਰ aam aadmi ਪਾਰਟੀ ਦੇ ਆਪਣੇ ਵਲੰਟੀਅਰ, ਆਪਣੇ ਵਰਕਰ ਉਹਨਾਂ ਨੂੰ ਵੀ ਇਸ ਵਾਰ aam aadmi party ticket ਨਾਲ ਨਵਾਜ਼ ਕੇ ਆਪਣੇ ਸੰਗਠਨ ਨੂੰ ਤਕੜਾ ਕਰ ਸਕਦੀ ਹੈ। ਜਿਹੜੇ ਅਗਲੇ 1-2 ਦਿਨ ਨੇ, ਅੱਜ ਦਾ ਦਿਨ, ਕੱਲ੍ਹ ਦਾ ਦਿਨ, ਅੱਜ ਸੋਮਵਾਰ, ਮੰਗਲਵਾਰ, ਜਿਹੜੇ ਅਗਲੇ 2 ਦਿਨ ਨੇ, ਉਹ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਅਹਿਮੀਅਤ ਵਾਲੇ ਦਿਨ ਨੇ ਔਰ ਅਗਲੇ 2 ਦਿਨਾਂ ਨੇ ਪੰਜਾਬ 'ਚ ਬਹੁਤ ਕੁਝ ਤੈਅ ਕਰਨਾ ਇਹਨਾਂ ਕਾਰਪੋਰੇਸ਼ਨ ਚੋਣਾਂ ਦਾ। ਔਰ ਭਗਵੰਤ ਮਾਨ ਦੀ ਪੂਰੀ ਕੋਸ਼ਿਸ਼ ਹੋਣੀ ਹੈ, ਅਮਨ ਅਰੋੜਾ ਦੀ ਪੂਰੀ ਕੋਸ਼ਿਸ਼ ਹੋਣੀ ਹੈ ਕਿ aam aadmi ਪਾਰਟੀ ਇਹਨਾਂ ਕਾਰਪੋਰੇਸ਼ਨ ਚੋਣਾਂ ਦੇ ਵਿੱਚ 5 ਦੇ 5 ਮੇਅਰ ਆਪਣੇ ਬਣਾਏ। ਹਾਲਾਂਕਿ ਮੇਰਾ ਇਹ ਮੰਨਣਾ ਹੈ ਕਿ ਜਿਸ ਪਾਰਟੀ ਦੇ ਵੀ 3 ਮੇਅਰ ਬਣ ਗਏ, ਅਗਰ ਪੰਜਾਂ ਦੇ ਵਿੱਚੋਂ ਕੋਈ ਵੀ ਪਾਰਟੀ 3 ਮੇਅਰ ਬਣਾ ਜਾਂਦੀ ਹੈ ਤੇ ਉਹ ਪਾਰਟੀ ਇਸ ਦਾਅਵੇ ਨਾਲ ਪੰਜਾਬ 'ਚ ਅੱਗੇ ਵੱਧ ਸਕਦੀ ਹੈ ਕਿ 2027 ਸਾਡਾ ਹੈ। ਔਰ aam aadmi ਪਾਰਟੀ, ਭਗਵੰਤ ਮਾਨ ਔਰ ਅਮਨ ਅਰੋੜਾ, ਇਹਨਾਂ ਦੇ ਲਈ ਸਭ ਤੋਂ ਵੱਧ ਸਿਆਸੀ ਤੌਰ ਤੇ ਇੱਜ਼ਤ ਦਾ ਸਵਾਲ ਹੈ, ਕਿਉਂਕਿ ਇਹ ਪਹਿਲੀ ਵਾਰੀ ਕਾਰਪੋਰੇਸ਼ਨ ਦੀਆਂ ਚੋਣਾਂ ਲੜ ਰਹੀ ਹੈ aam aadmi ਪਾਰਟੀ। ਭਗਵੰਤ ਮਾਨ, ਅਮਨ ਅਰੋੜਾ, ਇਹ ਦੋਵਾਂ ਦੇ ਲਈ ਲਾਜ਼ਮੀ ਹੈ ਕਿ ਉਹ ਘੱਟੋ ਘੱਟ 3 ਮੇਅਰ ਆਪਣੇ ਬਣਾਉਣ। ਅਗਰ ਅਜਿਹਾ ਨਹੀਂ ਹੁੰਦਾ, ਉਹਦੇ ਨਾਲ ਭਗਵੰਤ ਮਾਨ ਔਰ ਅਮਨ ਅਰੋੜਾ, ਇਹਨਾਂ ਦੋਨਾਂ ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਘਾਟਾ ਸਹਿਣਾ ਪੈ ਸਕਦਾ ਭਵਿੱਖ 'ਚ, ਜਦੋਂ ਅਸੀਂ 2027 ਦੀ ਗੱਲ ਕਰਦੇ ਹਾਂ। ਪਰ ਅਗਰ ਇਹ 3 ਮੇਅਰ ਆਪਣੇ ਬਣਾ ਗਏ ਤੇ ਫਿਰ ਇਹ ਪੰਜਾਬ ਦੀ ਸਿਆਸਤ ਦੇ ਵਿੱਚ 2027 ਤੋਂ ਪਹਿਲਾਂ ਇੱਕ ਲੀਡ ਲੈ ਸਕਦੇ ਨੇ ਅਗਾਂਹ ਵਧੂ। ਔਰ ਜਦੋਂ ਅਸੀਂ congress ਦੀ ਗੱਲ ਕਰਦੇ ਹਾਂ ਤੇ congress 'ਚ ਰਾਜਾ ਵੜਿੰਗ, ਜਿਹੜੇ congress ਦੇ ਮੌਜੂਦਾ ਪ੍ਰਧਾਨ ਨੇ, ਉਹਨਾਂ ਦੇ ਲਈ ਇਹ ਵਕਾਰ ਦਾ ਸਵਾਲ ਬਣ ਗਈਆਂ 5 ਕਾਰਪੋਰੇਸ਼ਨ ਦੀਆਂ ਚੋਣਾਂ। ਅਗਰ ਰਾਜਾ ਵੜਿੰਗ ਘੱਟੋ ਘੱਟ 3 ਕਾਰਪੋਰੇਸ਼ਨ ਦੀਆਂ ਚੋਣਾਂ 'ਚ, 3 ਕਾਰਪੋਰੇਸ਼ਨਾਂ 'ਚ ਆਪਣੇ ਮੇਅਰ ਨਹੀਂ ਬਣਾਉਂਦੇ ਤੇ ਰਾਜਾ ਵੜਿੰਗ ਦੇ ਲਈ ਆਪਣੀ ਪ੍ਰਧਾਨਗੀ ਬਚਾਉਣਾ ਸੰਕਟ ਵਾਲੀ ਗੱਲ ਹੋ ਸਕਦੀ ਹੈ, ਕਿਉਂਕਿ ਜ਼ਿਮਨੀ ਚੋਣਾਂ ਪਹਿਲਾਂ ਹੀ congress ਪਾਰਟੀ ਚਾਰਾਂ ਦੇ ਵਿੱਚੋਂ 3 ਹਾਰ ਚੁੱਕੀ ਹੈ। ਔਰ ਜਿਹੜੀ ਪਾਰਲੀਮੈਂਟ ਦੀ ਜਿੱਤ ਸੀ 7 ਸੀਟਾਂ, ਪਾਰਲੀਮੈਂਟ ਦੀ ਜਿੱਤ ਜਿਹੜੀ ਹੈ ਉਹ ਪਹਿਲਾਂ ਹੀ ਰਾਹੁਲ ਗਾਂਧੀ ਦੇ ਖਾਤੇ ਜਾ ਚੁੱਕੀ ਹੈ ਕਿ ਰਾਹੁਲ ਗਾਂਧੀ ਦੇ ਨਾਂ ਤੇ ਔਰ congress ਦੀਆਂ ਗਰੰਟੀਆਂ ਕਰਕੇ congress 7 ਸੀਟਾਂ ਜਿੱਤੀ ਸੀ। ਹਾਲਾਂਕਿ ਉਹਦੇ 'ਚ ਹਿੱਸਾ ਰਾਜਾ ਵੜਿੰਗ ਦਾ ਵੀ ਬਣਦਾ ਕਿ ਪੰਜਾਬ 'ਚ ਰਾਜਾ ਵੜਿੰਗ ਆਪ ਵੀ ਜਿੱਤੇ ਲੁਧਿਆਣੇ ਤੋਂ ਔਰ ਪਾਰਟੀ 7 ਸੀਟਾਂ ਵੀ ਜਿੱਤੀ, ਪਰ ਉਹ ਕੱਲਾ ਸਿਹਰਾ ਰਾਜਾ ਵੜਿੰਗ ਦੇ ਸਿਰ ਤੇ ਨਹੀਂ ਹੈ। ਇਸ ਕਰਕੇ 4 ਜ਼ਿਮਨੀ ਚੋਣਾਂ ਦੇ ਵਿੱਚੋਂ 3 ਹਾਰਨ ਤੋਂ ਬਾਅਦ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਪੰਜਾਂ ਚੋਂ ਘੱਟੋ ਘੱਟ 3 ਚੋਣਾਂ ਰਾਜਾ ਵੜਿੰਗ ਨੂੰ ਜਿੱਤਣੀਆਂ ਪੈਣਗੀਆਂ, ਅਗਰ ਉਹ 27 ਲਈ ਮੁੱਖ ਮੰਤਰੀ ਦੀ ਦੌੜ 'ਚ ਰਹਿਣਾ ਚਾਹੁੰਦੇ ਨੇ ਔਰ congress 'ਚ ਆਪਣੀ ਪ੍ਰਧਾਨਗੀ ਦੇ ਤਹਿਤ 27 ਵਿੱਚ ਜਾਣਾ ਚਾਹੁੰਦੇ ਨੇ। ਨਹੀਂ ਤਾਂ ਅਗਰ congress 2 ਕਾਰਪੋਰੇਸ਼ਨਾਂ ਜਿੱਤਦੀ ਹੈ ਜਾਂ ਬੁਰੀ ਤਰ੍ਹਾਂ ਹਾਰਦੀ ਹੈ ਤੇ ਫਿਰ ਪੰਜਾਬ ਦੇ ਵਿੱਚ ਜਿਹੜਾ ਨਵਾਂ ਸੰਗਠਨ ਹੈ, ਨਵੇਂ ਸੰਗਠਨ ਦੀ ਬਣਤਰ ਵਾਲੇ ਪਾਸੇ ਨੂੰ congress ਵੱਧ ਸਕਦੀ ਹੈ। ਸੋ congress ਦੇ ਦ੍ਰਿਸ਼ਟੀਕੋਣ ਤੋਂ ਵੀ ਜਿਹੜੀਆਂ ਇਹ ਚੋਣਾਂ ਨੇ ਇਹ ਬਹੁਤ ਮਹੱਤਵਪੂਰਨ ਨੇ। ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਇਹਨਾਂ ਸਾਰਿਆਂ ਨੂੰ ਆਪਣੀ ਪੂਰੀ ਜਾਨ ਮਾਰਨੀ ਪੈਣੀ ਹੈ ਇਹਨਾਂ ਚੋਣਾਂ 'ਚ ਜਿੱਤਣ ਲਈ। ਪ੍ਰਤਾਪ ਸਿੰਘ ਬਾਜਵਾ ਹੋਣਾਂ ਲਈ ਵੀ ਇਹ ਵੱਡਾ ਸਵਾਲ ਹੋਏਗਾ ਕਿ ਉਹ 5 ਕਾਰਪੋਰੇਸ਼ਨਾਂ ਦੇ ਵਿੱਚੋਂ ਕਿੰਨੀਆਂ ਕਾਰਪੋਰੇਸ਼ਨਾਂ ਜਿਤਾਉਂਦੇ ਨੇ। ਇਸੇ ਤਰ੍ਹਾਂ bjp, bjp 'ਚ ਸੁਨੀਲ ਜਾਖੜ ਤਾਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ ਨੇ, ਉਹਨਾਂ ਨੇ ਪਹਿਲਾਂ ਹੀ ਕਿਹਾ, ਪਰ bjp 'ਚ ਹਜੇ ਵੀ ਕੋਈ ਨਵਾਂ ਪ੍ਰਧਾਨ ਨਹੀਂ ਆਇਆ। ਹੁਣ ਸੁਨੀਲ ਜਾਖੜ ਦੀ ਅਗਵਾਈ 'ਚ ਇਹਨਾਂ ਪੰਜ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਕੀ ਰਵਨੀਤ ਬਿੱਟੂ ਹੀ ਪੂਰੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਹੋਣਗੇ? ਹਾਲਾਂਕਿ ਜ਼ਿਮਨੀ ਚੋਣਾਂ 'ਚ ਰਵਨੀਤ ਬਿੱਟੂ ਚਿਹਰੇ ਦੇ ਤੌਰ ਤੇ ਕੰਮ ਕਰਦੇ ਨਜ਼ਰ ਆਏ, ਲੇਕਿਨ bjp ਨੂੰ ਤਿੰਨ ਥਾਵਾਂ ਤੇ ਜ਼ਮਾਨਤ ਜ਼ਬਤ ਕਰਾਉਣੀ ਪਈ ਔਰ ਸਿਰਫ ਕੇਵਲ ਢਿੱਲੋਂ ਹੀ ਇੱਕ ਸਨਮਾਨਜਨਕ ਸਥਿਤੀ ਦੇ ਵਿੱਚ ਮੁਕਾਬਲੇ ਦੇ ਵਿੱਚ ਰਹੇ। ਹਾਲਾਂਕਿ ਕੇਵਲ ਢਿੱਲੋਂ ਨੂੰ ਇਨਾਮ ਵੀ ਮਿਲਿਆ। ਸਭ ਤੋਂ ਵੱਡਾ ਜਿਹੜਾ ਜ਼ਿਲ੍ਹਾ ਹੈ ਲੁਧਿਆਣਾ, ਕੇਵਲ ਢਿੱਲੋਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਅਵਿਨਾਸ਼ ਰਾਏ ਖੰਨਾ ਉਹਨਾਂ ਦੇ ਨਾਲ ਹੀ ਇੰਚਾਰਜ ਬਣਾਏ ਗਏ ਨੇ। ਸੋ ਕੇਵਲ ਢਿੱਲੋਂ ਨੂੰ ਇਹਨਾਂ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਕੀ ਰਿਜ਼ਲਟ ਮਿਲਦੇ ਨੇ, ਅਸੀਂ ਉਸ ਤੋਂ ਬਾਅਦ ਉਹਦਾ ਜ਼ਿਕਰ ਕਰਦੇ ਹਾਂ। ਪਰ ਰਵਨੀਤ ਬਿੱਟੂ ਅਗਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ, ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ, ਮਾਫ ਕਰਨਾ ਮੈਂ ਜ਼ਿਮਨੀ ਚੋਣਾਂ ਕਹਿ ਗਿਆ, ਅਗਰ ਇਹਨਾਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਪੰਜੇ ਜ਼ਿਲ੍ਹਿਆਂ 'ਚ ਅਗਰ ਰਵਨੀਤ ਬਿੱਟੂ ਅਗਵਾਈ ਕਰਦੇ ਦਿਖਦੇ ਨੇ, ਤੇ ਫਿਰ ਰਵਨੀਤ ਬਿੱਟੂ ਦਾ ਵੀ ਬਹੁਤ ਵੱਡਾ ਟੈਸਟ ਹੋਏਗਾ ਕਿ ਉਹ ਆਪਣੀ ਪਾਰਟੀ ਨੂੰ ਇਹਨਾਂ ਪੰਜ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਕਿੰਨੇ ਮੇਅਰ ਜਿਤਾ ਕੇ ਦਿੰਦੇ ਨੇ। ਸੋ ਤਿੰਨ ਘੱਟੋ ਘੱਟ ਨੰਬਰ ਹੈ। ਅਗਰ bjp ਤਿੰਨ ਮੇਅਰ ਨਹੀਂ ਜਿੱਤਦੀ ਤੇ ਫਿਰ 27 bjp ਲਈ ਦੂਰ ਮੰਨੀ ਜਾਏਗੀ, ਕਿਉਂਕਿ 24 ਚ bjp ਨੇ 18.5% ਵੋਟਾਂ ਹਾਸਲ ਕੀਤੀਆਂ। ਸ਼ਹਿਰਾਂ ਦੇ ਵਿੱਚੋਂ ਮਿਲੀਆਂ ਉਹ ਵੋਟਾਂ ਕਿਤੇ ਤੁੱਕਾ ਤਾਂ ਨਹੀਂ ਸੀ ਜਾਂ ਉਹ ਵੋਟਾਂ ਸਿਰਫ ਪਾਰਲੀਮੈਂਟ ਕਰਕੇ ਸੀ? ਇਹ ਸਾਰੇ ਪਹਿਲੂ ਨੇ ਜਿਹੜੇ ਇਹ ਧਿਆਨ ਵਿੱਚ ਰੱਖਣ ਵਾਲੀ ਇਸ ਵਕਤ ਗੱਲ ਹੈ bjp ਦੇ ਲਈ ਵੀ। ਸੋ ਤਿੰਨ ਮੇਅਰ ਅਗਰ bjp ਵੀ ਨਹੀਂ ਬਣਾਉਂਦੀ ਤਾਂ 27 ਚ bjp ਵੀ ਦੂਰ ਰਹਿ ਜਾਏਗੀ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਕੀ ਸ਼ਹਿਰਾਂ ਦੇ ਵਿੱਚ ਵੋਟ ਹਾਸਲ ਕਰਦਾ ਹੈ? ਕੀ ਅਕਾਲੀ ਦਲ ਇਕੱਲੇ ਚੋਣ ਲੜ ਕੇ ਆਪਣੇ ਕੌਂਸਲਰ ਜਿਤਾ ਸਕਦਾ ਹੈ? ਕੀ ਅਕਾਲੀ ਦਲ ਮੇਅਰ ਬਣਾ ਸਕਦਾ ਹੈ? ਅਗਰ ਅਕਾਲੀ ਦਲ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਵੀ ਆਪਣੇ ਮੇਅਰ ਬਣਾਉਣ 'ਚ ਕਾਮਯਾਬ ਹੋ ਗਿਆ ਆਪਣੇ ਦਮ ਤੇ, ਤੇ ਫਿਰ ਇਹ ਅਕਾਲੀ ਦਲ ਦੇ ਲਈ ਵੀ ਬਹੁਤ ਵੱਡੀ ਉਪਲਬਧੀ ਹੋਏਗੀ। ਪਰ ਇਸ ਵਕਤ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਤਿੰਨ ਪੰਜਾਂ ਦੇ ਵਿੱਚੋਂ, ਪੰਜ ਕਾਰਪੋਰੇਸ਼ਨਾਂ ਦੇ ਵਿੱਚੋਂ ਤਿੰਨ ਕੌਣ ਜਿੱਤਦਾ ਹੈ, ਤੇ ਭਗਵੰਤ ਮਾਨ ਤੇ ਅਮਨ ਅਰੋੜਾ ਇਸੇ ਟੀਚੇ ਤੇ ਅੱਗੇ ਵਧ ਰਹੇ ਨੇ। ਸੋ ਦਿਨ ਬਹੁਤ ਥੋੜ੍ਹੇ ਨੇ, ਅਗਲੇ ਇੱਕ ਦੋ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ ਸਾਨੂੰ ਸਾਫ਼ ਹੁੰਦੀਆਂ ਨਜ਼ਰ ਆਉਣਗੀਆਂ ਔਰ ਅਸੀਂ ਲਗਾਤਾਰ ਉਹਨਾਂ ਤੇ ਨਜ਼ਰ ਬਣਾ ਕੇ ਰੱਖਾਂਗੇ।
Dalla ਜੀ, ਸੁਧਾਰ ਲਹਿਰ ਦੇ ਲੀਡਰ ਨੇ ਜਿਹੜੇ ਅੱਜ ਫੇਰ ਇਕੱਠੇ ਹੋਣਗੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਭੰਗ ਕੀਤਾ ਜਾ ਸਕਦਾ ਹੈ। ਪਰ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਅਸਤੀਫਿਆਂ ਦੀ, ਤਾਂ ਅਸਤੀਫੇ ਜੋ ਹੈ ਮਨਜ਼ੂਰ ਨਹੀਂ ਕੀਤੇ ਗਏ, ਭਾਵੇਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੇ 30 ਦਿਨ ਦਾ ਸਮਾਂ ਹੋਰ ਵਧਾ ਦਿੱਤਾ ਹੈ। ਹੁਣ ਓਵਰਆਲ ਆਪਾਂ ਅਕਾਲੀ ਸਿਆਸਤ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਹੁਣ ਖੜੀ ਕਿਤੇ ਹੈ, ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 20 ਦਿਨ ਦਾ ਸਮਾਂ ਹੋਰ ਦਿੱਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਅਗਲੇ 20 ਦਿਨਾਂ ਦੇ ਵਿੱਚ ਵਿੱਚ ਜਿਹੜੇ ਵੀ ਅਸਤੀਫੇ ਦਿੱਤੇ ਗਏ ਨੇ ਲੀਡਰਾਂ ਦੇ, ਭਾਵੇਂ ਸੁਖਬੀਰ badal ਦਾ ਅਸਤੀਫਾ ਹੈ ਜਾਂ ਹੋਰ ਕੁਝ ਲੀਡਰਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਨੇ, ਉਹਨਾਂ ਦੇ ਅਸਤੀਫੇ ਪ੍ਰਵਾਨ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਕਰੇ। ਇਹ ਰਿਪੋਰਟ ਜਲਦ ਕੀਤੀ ਜਾਣੀ ਸੀ। 2 ਦਸੰਬਰ ਨੂੰ ਜਦੋਂ ਸਜ਼ਾ ਸੁਣਾਈ ਗਈ, ਧਾਰਮਿਕ ਸਜ਼ਾ ਲਾਈ ਗਈ ਲੀਡਰਾਂ ਨੂੰ, ਉਸੇ ਵੇਲੇ ਜਥੇਦਾਰ ਸਾਹਿਬਾਨਾਂ ਨੇ ਕਹਿ ਦਿੱਤਾ ਸੀ ਕਿ ਅਗਲੇ 3 ਦਿਨਾਂ 'ਚ ਫੈਸਲੇ ਕੀਤੇ ਜਾਣ। ਸੋ 6 ਤਰੀਕ ਤੱਕ ਇਹ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣੀ ਚਾਹੀਦੀ ਸੀ, ਪਰ ਇਸੇ ਦਰਮਿਆਨ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੁਖਬੀਰ ਸਿੰਘ badal ਹੋਣਾਂ ਤੇ ਨਰਾਇਣ ਸਿੰਘ ਚੌੜਾ ਹੋਣਾਂ ਵੱਲੋਂ ਜਿਹੜਾ ਅਸਫਲ ਹਮਲਾ ਕੀਤਾ ਗਿਆ, ਹਮਲੇ ਦੀ ਕੋਸ਼ਿਸ਼ ਕੀਤੀ ਗਈ, ਉਸ ਕਰਕੇ ਇਹ ਸੰਭਵ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਦੇ ਮੁਤਾਬਕ। ਪਰ ਹਜੇ ਵੀ ਇਹ meeting ਵਰਕਿੰਗ ਕਮੇਟੀ ਦੀ ਨਹੀਂ ਬੁਲਾਈ ਗਈ ਸੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਕੋਰ ਕਮੇਟੀ ਦੀ ਬੈਠਕ ਬੁਲਾਈ ਗਈ, ਉਹਦੇ ਵਿੱਚ ਸੁਖਬੀਰ ਸਿੰਘ badal ਤੇ ਹਮਲੇ ਦਾ ਮਾਮਲਾ ਜ਼ਰੂਰ ਵਿਚਾਰਿਆ ਗਿਆ। ਔਰ ਇੱਕ ਗੱਲ ਹੋਰ ਬਹੁਤ ਧਿਆਨ ਦੇਣ ਯੋਗ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਸੀ, ਵਰਕਿੰਗ ਕਮੇਟੀ ਦੇ ਵਿੱਚ ਵੀ ਲਗਭਗ ਉਹੀ ਲੀਡਰ ਸੀ, ਕੁਝ ਇੱਕ ਦੋ ਲੀਡਰ ਇੱਧਰ ਉੱਧਰ ਹੋ ਸਕਦੇ ਨੇ। ਸੋ ਅਗਰ ਕੋਰ ਕਮੇਟੀ ਲਈ ਲੀਡਰ ਇਕੱਠੇ ਹੋ ਸਕਦੇ ਸੀ ਤੇ ਵਰਕਿੰਗ ਕਮੇਟੀ ਲਈ ਕਿਉਂ ਨਹੀਂ ਇਕੱਠੇ ਹੋਏ? ਇਹ ਵੀ ਸਵਾਲ ਨੇ ਜਿਹੜੇ ਮੀਡੀਆ ਦੇ ਵਿੱਚ ਵੀ ਔਰ ਸਿੱਖ ਵਿਦਵਾਨਾਂ ਦੇ ਵਿੱਚ ਵੀ ਇਸ ਵਕਤ ਖੂਬ ਡਿਬੇਟ ਹੋ ਰਹੇ ਨੇ। ਹਾਲਾਂਕਿ ਹੁਣ ਤਾਂ 20 ਦਿਨ ਦਾ ਸਮਾਂ ਵਧਾ ਦਿੱਤਾ ਜਥੇਦਾਰ ਸਾਹਿਬ ਵੱਲੋਂ। ਹੁਣ ਅਗਲੇ 20 ਦਿਨਾਂ ਦੇ ਵਿੱਚ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਸਾਰੇ ਅਸਤੀਫੇ ਮਨਜ਼ੂਰ ਕਰਕੇ ਜਿਹੜੀ ਉਹ 7 ਮੈਂਬਰੀ ਕਮੇਟੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਹੈ, ਜਿਹਨੇ ਮੈਂਬਰਸ਼ਿਪ ਅਭਿਆਨ ਸ਼ੁਰੂ ਕਰਨਾ ਹੈ, ਜਿਹਨੇ ਸ਼੍ਰੋਮਣੀ ਅਕਾਲੀ ਦਲ ਦੀ ਅਗਲੀ ਇਲੈਕਸ਼ਨ ਦਾ ਰਾਹ ਪੱਧਰਾ ਕਰਨਾ ਹੈ, ਕੀ ਵਰਕਿੰਗ ਕਮੇਟੀ ਹੁਣ 20 ਦਿਨਾਂ ਦੇ ਵਿੱਚ ਵਿੱਚ ਜਾਂ ਉਸ ਤੋਂ ਪਹਿਲਾਂ ਇਸ 7 ਮੈਂਬਰੀ ਕਮੇਟੀ ਨੂੰ ਸਾਰੀ ਜ਼ਿੰਮੇਵਾਰੀ ਸੌਂਪ ਦੇਵੇਗੀ ਅਗਲੀ ਮੈਂਬਰਸ਼ਿਪ ਭਰਨ ਦੇ? ਕਿਉਂਕਿ ਹਜੇ ਮੈਂਬਰਸ਼ਿਪ ਦੇ ਲਈ ਕਾਪੀਆਂ ਵੀ ਬਣਨੀਆਂ ਨੇ, ਬਹੁਤ ਕੁਝ ਪ੍ਰਬੰਧ ਕੀਤੇ ਜਾਣੇ ਨੇ ਮੈਂਬਰਸ਼ਿਪ ਦੇ ਲਈ, ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਵੀ ਨਵੇਂ ਸਿਰੇ ਤੋਂ ਵਿਚਾਰਿਆ ਜਾ ਸਕਦਾ ਨਵੀਂ ਕਮੇਟੀ ਵੱਲੋਂ। ਪਰ ਹਜੇ ਤੱਕ ਨਵੀਂ ਕਮੇਟੀ ਨੇ ਇਸੇ ਕਰਕੇ ਕੋਈ meeting ਨਹੀਂ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਮੁਖੀ ਨੇ ਇਸ ਕਮੇਟੀ ਦੇ। ਸੋ ਇਸ ਕਰਕੇ ਇਹ ਬਹੁਤ ਮਹੱਤਵਪੂਰਨ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਤੇ ਦੂਸਰੇ ਮੈਂਬਰ ਕਮੇਟੀ ਦੇ ਉਹ ਕਦੋਂ ਇਕੱਠੇ ਹੁੰਦੇ ਨੇ ਔਰ ਕਦੋਂ ਵਰਕਿੰਗ ਕਮੇਟੀ ਉਹਨਾਂ ਨੂੰ ਜ਼ਿੰਮੇਵਾਰੀ ਦਿੰਦੀ ਹੈ ਕਿ ਤੁਸੀਂ ਸਾਡੇ ਵੱਲੋਂ ਕੰਮ ਸ਼ੁਰੂ ਕਰ ਸਕਦੇ ਹੋ। ਇਹਦੇ ਤੇ ਕਾਫੀ ਸਵਾਲ ਨੇ ਜਿਹੜੇ ਉਹ ਸਿੱਖ ਵਿਦਵਾਨਾਂ ਦੇ ਵਿੱਚ ਵੀ ਚਰਚਾ ਦੇ ਵਿੱਚ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਨਿਸ਼ਚਿਤ ਤੌਰ ਤੇ ਸੋਚ ਰਹੇ ਹੋਣਗੇ ਕਿ ਹੁਣ ਅਸੀਂ 20 ਦਿਨ ਦਾ ਸਮਾਂ ਵਧਾਉਂਦੇ ਹਾਂ, ਕਿ ਹੁਣ ਵਰਕਿੰਗ ਕਮੇਟੀ ਇਸ ਮੈਂਬਰਸ਼ਿਪ ਕਰਨ ਵਾਲੀ ਕਮੇਟੀ ਨੂੰ ਅੱਗੇ ਜ਼ਿੰਮੇਵਾਰੀ ਸੌਂਪਦੀ ਹੈ ਜਾਂ ਨਹੀਂ। ਹਾਲਾਂਕਿ ਸੁਖਬੀਰ ਸਿੰਘ badal ਦਾ ਜਿਹੜਾ ਕਾਰਜਕਾਲ ਹੈ ਉਹ ਵੀ ਖਤਮ ਹੋਣ ਵਾਲਾ ਹੈ 13 ਦਸੰਬਰ ਨੂੰ। 14 ਦਸੰਬਰ ਨੂੰ ਹੁਣ ਨਵੀਆਂ ਚੋਣਾਂ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਨਵੀਆਂ ਚੋਣਾਂ ਹੁਣ ਉਸੇ ਸੂਰਤ ਦੇ ਵਿੱਚ ਹੀ ਹੋਣਗੀਆਂ ਜਦੋਂ ਨਵੀਂ ਬਣੀ ਕਮੇਟੀ ਹੈ ਜਿਹੜੀ, ਉਹ ਨਵੇਂ ਸਿਰੇ ਤੋਂ ਮੈਂਬਰਾਂ ਦੀ ਭਰਤੀ ਕਰੇਗੀ, ਫਿਰ ਡੈਲੀਗੇਟਸ ਤੈਅ ਕੀਤੇ ਜਾਣਗੇ, ਫਿਰ ਡੈਲੀਗੇਟ ਇਜਲਾਸ ਸੱਦ ਕੇ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਵੇਂ ਸਿਰੇ ਤੋਂ ਚੁਣਿਆ ਜਾਏਗਾ। ਸੋ ਹੁਣ ਜਦੋਂ ਸੁਖਬੀਰ badal ਦਾ ਕਾਰਜਕਾਲ ਖਤਮ ਹੋਏਗਾ ਤੇ ਕੀ ਕੋਈ ਕਾਰਜਕਾਲਿਕ ਪ੍ਰਧਾਨ ਦੀ ਵਿਵਸਥਾ ਹੋਏਗੀ ਜਾਂ ਬਲਵਿੰਦਰ ਸਿੰਘ ਭੂੰਦੜ ਹੀ ਬਤੌਰ ਕਾਰਜਕਾਰੀ ਪ੍ਰਧਾਨ ਆਪਣੀਆਂ ਸੇਵਾਵਾਂ ਨੂੰ ਅੱਗੇ ਵਧਾਉਣਗੇ? ਸੋ ਇਹਦੇ ਉੱਤੇ ਨਜ਼ਰ ਬਣਾ ਕੇ ਰੱਖਣੀ ਜ਼ਰੂਰੀ ਹੈ, ਰੱਖਾਂਗੇ ਵੀ। ਇਸੇ ਦਰਮਿਆਨ ਇਹ ਵੀ ਖਬਰ ਹੈ ਕਿ ਅੱਜ ਸੁਧਾਰ ਲਹਿਰ ਦੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਲੀਡਰ ਨੇ, ਉਹ meeting ਕਰ ਰਹੇ ਨੇ। ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਜਿਹੜੇ ਸੁਧਾਰ ਲਹਿਰ ਦੇ ਵੀ ਲੀਡਰ ਨੇ ਔਰ ਉਸ ਕਮੇਟੀ ਦੇ ਵੀ ਮੈਂਬਰ ਨੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਹੈ। ਸੋ ਸੁਧਾਰ ਲਹਿਰ ਦੇ ਲੀਡਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮਾਂ ਦੇ ਮੁਤਾਬਕ ਅੱਜ ਮੰਨਿਆ ਜਾ ਰਿਹਾ ਕਿ ਉਹ ਸੁਧਾਰ ਲਹਿਰ ਨੂੰ ਭੰਗ ਕਰ ਦੇਣਗੇ ਔਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੇ ਮੁਤਾਬਕ ਹੀ ਸਮਰਪਿਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਿਚਰਨਗੇ। ਸੋ ਅੱਜ ਅਗਰ ਸੁਧਾਰ ਲਹਿਰ ਦੇ ਲੀਡਰ ਸੁਧਾਰ ਲਹਿਰ ਨੂੰ ਭੰਗ ਕਰ ਦਿੰਦੇ ਨੇ ਤੇ ਫਿਰ ਬਤੌਰ ਅਕਾਲੀ ਦਲ ਦੇ ਮੈਂਬਰ ਹੀ ਸੁਧਾਰ ਲਹਿਰ ਦੇ ਸਾਰੇ ਲੀਡਰ ਵਿਚਰਨਗੇ ਔਰ ਕਿਹੋ ਜਿਹੇ ਹਾਲਾਤ ਬਣਨਗੇ ਅਕਾਲੀ ਦਲ ਦੇ ਵਿੱਚ ਜਦੋਂ ਜਿਹੜੇ ਬਾਗੀ ਨੇ, ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਬਾਗੀ ਤੇ ਦਾਗੀ ਇਹਨਾਂ ਨੂੰ ਇਹ ਆਪਸ ਦੇ ਵਿੱਚ ਇਕੱਠੇ ਹੋ ਜਾਣ ਔਰ ਬਾਗੀ ਤੇ ਦਾਗੀ ਸ਼ਬਦ ਹੈ ਜਿਹੜਾ ਇਹ ਹੁਣ ਖਤਮ ਮੰਨਿਆ ਜਾਏਗਾ ਮੈਨੂੰ ਲੱਗਦਾ। ਸੋ ਅੱਜ ਇਸ ਪੱਖੋਂ ਵੀ ਦਿਨ ਬਹੁਤ ਮਹੱਤਵਪੂਰਨ ਹੈ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਜਦੋਂ ਸੁਧਾਰ ਲਹਿਰ ਨੂੰ ਭੰਗ ਕਰਦੇ ਨੇ ਤੇ ਉਹਨਾਂ ਦੇ ਕਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ, ਜਥੇਦਾਰ ਸਾਹਿਬਾਨਾਂ ਦੇ ਹੁਕਮਾਂ ਤੋਂ ਬਾਅਦ ਵਰਕਿੰਗ ਕਮੇਟੀ ਨੇ ਹਜੇ ਤੱਕ ਅਸਤੀਫੇ ਮਨਜ਼ੂਰ ਨਹੀਂ ਕੀਤੇ, ਉਹਦੇ ਉੱਪਰ ਵੀ ਕੀ ਕਿਸੇ ਤਰ੍ਹਾਂ ਦੀ ਟਿੱਪਣੀ ਆਉਂਦੀ ਹੈ ਜਾਂ ਉਹ ਸ਼ਾਂਤ ਬਣੇ ਰਹਿਣਗੇ? ਸੋ ਅੱਜ ਇਸ ਗੱਲੋਂ ਵੀ ਦਿਨ ਬਹੁਤ ਅਹਿਮ ਹੈ।
dalla ਜੀ, ਪ੍ਰੋਗਰਾਮ ਦੇ ਅਖੀਰ ਦੇ ਵਿੱਚ ਕਿਸਾਨ ਅੰਦੋਲਨ ਦੇ ਉੱਪਰ ਵੀ ਅਪਡੇਟ ਜ਼ਰੂਰ ਸਾਂਝਾ ਕਰਨਾ। ਕੱਲ ਫਿਰ ਕਿਸਾਨ ਕਾਫੀ ਜ਼ਖਮੀ ਹੋਏ ਨੇ ਤੇ ਜੋ ਜੱਥਾ ਭੇਜਿਆ ਗਿਆ ਸੀ ਉਹ ਵਾਪਸ ਬੁਲਾਣਾ ਪਿਆ। ਹੁਣ ਕਿਸਾਨ ਅੰਦੋਲਨ ਦਾ ਤਾਜ਼ਾ ਅਪਡੇਟ ਦੇ ਨਾਲ ਨਾਲ ਜ਼ਰੂਰ ਦੱਸਿਓ ਇਸ ਨੂੰ ਲੈ ਕੇ ਸਿਆਸਤ ਕਿਸ ਤਰੀਕੇ ਨਾਲ ਗਰਮਾਈ ਹੋਈ ਹੈ ਤੇ ਇਹ ਹੁਣ ਪੂਰੀ ਗੱਲ ਖੜੀ ਕਿੱਥੇ ਹੈ?
ਹਰਜੋਤ ਜੀ, ਗੱਲ ਇੱਥੇ ਖੜੀ ਹੈ ਕਿ ਜਦ ਤੱਕ ਪੰਜਾਬ ਦੇ ਔਰ ਦੇਸ਼ ਦੇ ਸਾਰੇ ਕਿਸਾਨ ਸੰਗਠਨ ਇਕੱਠੇ ਨਹੀਂ ਹੁੰਦੇ, ਮੈਨੂੰ ਨਹੀਂ ਲੱਗਦਾ ਕਿ ਕੇਂਦਰ ਦੀ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰੇਗੀ ਜਾਂ ਕੇਂਦਰ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਲਈ ਗੰਭੀਰਤਾ ਦਿਖਾਏਗਾ। ਔਰ ਪੰਜਾਬ ਦੀ ਜਦੋਂ ਅਸੀਂ bjp ਦੀ ਗੱਲ ਕਰਦੇ ਹਾਂ, ਪੰਜਾਬ ਦੀ bjp ਨੇ ਵੀ ਕਿਸਾਨਾਂ ਦੇ ਇਸ ਧਰਨਿਆਂ ਤੋਂ ਬਾਅਦ, ਇਸ protest ਤੋਂ ਬਾਅਦ ਔਰ ਜਿਸ ਤਰ੍ਹਾਂ ਨਾਲ ਜਥਿਆਂ ਦੇ ਰੂਪ 'ਚ ਕਿਸਾਨ ਅੱਗੇ ਜਾਂਦੇ ਨੇ ਤੇ ਉਹਨਾਂ ਨੂੰ ਵਾਪਸ ਮੁੜਨਾ ਪੈਂਦਾ ਹੈ, ਕਿਉਂਕਿ ਦੂਸਰੇ ਪਾਸੇ ਪੁਲਿਸ ਹੈ, ਪੁਲਿਸ ਦੀਆਂ ਰੋਕਾਂ ਨੇ ਔਰ ਪੁਲਿਸ ਦੀ ਸਖਤੀ ਹੈ। ਕੱਲ੍ਹ ਵੀ ਕੁਝ ਕਿਸਾਨ ਨੇ ਜਿਹੜੇ ਉਹ ਜ਼ਖਮੀ ਹੋਏ ਸੀ, ਉਸ ਤੋਂ ਬਾਅਦ ਜਥੇ ਨੂੰ ਵਾਪਸ ਬੁਲਾਇਆ ਗਿਆ ਔਰ ਸਰਵਨ ਸਿੰਘ ਪੰਧੇਰ ਔਰ ਜਗਜੀਤ ਸਿੰਘ ਡੱਲੇਵਾਲ ਹੋਣੀਂ ਲਗਾਤਾਰ ਇਸ ਅੰਦੋਲਨ ਨੂੰ ਆਪਣੇ ਆਪਣੇ ਰੂਪ 'ਚ ਅੱਗੇ ਵਧਾ ਰਹੇ ਨੇ। ਔਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਨੇ, 13-14 ਦਿਨਾਂ ਤੱਕ ਉਹਨਾਂ ਦਾ ਮਰਨ ਵਰਤ ਪਹੁੰਚਣ ਕਰਕੇ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਵੀ ਹੁਣ ਪਹਿਲਾਂ ਜਿੰਨੀ ਦਰੁਸਤ ਨਹੀਂ ਹੈ। ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਜਿਹੜੀਆਂ ਚਿੰਤਾਵਾਂ ਨੇ ਉਹ ਉਹਨਾਂ ਦੇ ਸਮਰਥਕਾਂ 'ਚ ਜਾਂ ਕਿਸਾਨ ਲੀਡਰਾਂ 'ਚ ਜਾਂ ਪ੍ਰਸ਼ਾਸਨ ਦੇ ਵਿੱਚ ਨੇ। ਪਰ ਸਵਾਲ ਇਹ ਹੈ ਕਿ ਸਿਰਫ ਇਹ ਦੋਵੇਂ ਜਿਹੜੇ ਵੱਡੇ ਸੰਗਠਨ ਨੇ ਜਾਂ ਕੁਝ ਹੋਰ ਇਹਨਾਂ ਦੇ ਨਾਲ ਸੰਗਠਨ ਨੇ, ਪਰ ਜਦੋਂ ਅਸੀਂ ਸਮੁੱਚੀ ਕਿਸਾਨੀ ਦੀ ਗੱਲ ਕਰਦੇ ਹਾਂ, ਜਦੋਂ ਇੱਕ ਐਮਐਸਪੀ ਦੇ ਕਾਨੂੰਨ ਬਣਾਉਣ ਦਾ ਅੰਦੋਲਨ ਹੈ, ਜਦੋਂ ਬਹੁਤ ਲੰਮੇ ਸਮੇਂ ਤੋਂ ਇਹ ਕਿਸਾਨ ਲੀਡਰ ਸੰਘਰਸ਼ ਕਰ ਰਹੇ ਨੇ, ਤਾਂ ਦੇਸ਼ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਇਹਨਾਂ ਦੇ ਨਾਲ ਇਕੱਠੀਆਂ ਕਿਉਂ ਨਹੀਂ, ਜਾਂ ਦੇਸ਼ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਨੇ ਇਸ ਪੂਰੇ ਮਸਲੇ ਤੇ ਕੋਈ ਸਾਂਝਾ ਪ੍ਰੋਗਰਾਮ ਕਿਉਂ ਨਹੀਂ ਉਲੀਕਿਆ? ਇਹ ਹੁਣ ਇੱਕ ਡਿਬੇਟ ਵਾਲਾ ਵਿਸ਼ਾ ਬਣਨ ਲੱਗ ਗਿਆ, ਕਿਉਂਕਿ ਕੇਂਦਰ ਦੇ ਜਿਹੜੇ ਨੁਮਾਇੰਦੇ ਨੇ, ਇਸ ਤਰ੍ਹਾਂ ਦੀਆਂ ਖਬਰਾਂ ਸੂਤਰਾਂ ਦੇ ਹਵਾਲੇ ਨਾਲ ਆ ਰਹੇ ਨੇ ਕਿ ਕੇਂਦਰ ਜਾਂ ਕੇਂਦਰ ਦੇ ਨੁਮਾਇੰਦੇ ਸਿਰਫ ਇੱਕ ਦੋ ਜਥੇਬੰਦੀਆਂ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੇ। ਅਗਰ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਕਿਸੇ ਤਰ੍ਹਾਂ ਦਾ ਗੱਲਬਾਤ ਦਾ ਵਿਚਾਰ ਪੇਸ਼ ਕੀਤਾ ਜਾਂਦਾ ਹੈ ਜਾਂ ਸਾਂਝਾ ਅੰਦੋਲਨ ਸ਼ੁਰੂ ਕੀਤਾ ਜਾਂਦਾ ਹੈ, ਤੇ ਨਿਸ਼ਚਿਤ ਤੌਰ ਤੇ ਉਹਦੇ ਨਾਲ ਕੇਂਦਰ ਸਰਕਾਰ ਤੇ ਦਬਾਅ ਵੀ ਪਏਗਾ ਔਰ ਕੇਂਦਰ ਨਾਲ ਗੱਲਬਾਤ ਦਾ ਸਿਲਸਿਲਾ ਵੀ ਅੱਗੇ ਵਧੇਗਾ। ਪਰ ਇਸੇ ਦਰਮਿਆਨ ਰਾਹੁਲ ਗਾਂਧੀ, ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਪਾਰਲੀਮੈਂਟ ਦੇ ਵਿੱਚ, ਉਹ ਲਗਾਤਾਰ ਕਿਸਾਨਾਂ ਦੇ ਉੱਤੇ ਜਿਹੜੀਆਂ ਰੋਕਾਂ ਲਾਈ ਜਾ ਰਹੀਆਂ ਨੇ ਹਰਿਆਣਾ ਦੀ ਸਰਕਾਰ ਵੱਲੋਂ, ਕਿਸਾਨਾਂ ਨੂੰ delhi ਨਹੀਂ ਜਾਣ ਦਿੱਤਾ ਜਾ ਰਿਹਾ। ਰਾਹੁਲ ਗਾਂਧੀ ਪਾਰਲੀਮੈਂਟ ਦੇ ਅੰਦਰ ਵੀ ਔਰ ਪਾਰਲੀਮੈਂਟ ਦੇ ਬਾਹਰ ਵੀ ਕਿਸਾਨਾਂ ਦਾ ਸਮਰਥਨ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਵਿਰੋਧ ਕਰ ਰਹੇ ਨੇ ਔਰ ਉਹ ਲਗਾਤਾਰ ਕਹਿ ਰਹੇ ਨੇ ਕਿ ਕਿਸਾਨਾਂ ਨੂੰ delhi ਆਉਣ ਦੇਣਾ ਚਾਹੀਦਾ ਹੈ, ਕਿਸਾਨਾਂ ਦੀਆਂ ਗੱਲਾਂ ਨੂੰ ਪਹਿਲ ਦੇ ਆਧਾਰ ਤੇ ਸੁਣਨਾ ਚਾਹੀਦਾ ਹੈ। ਪਰ ਇੱਕ ਸਵਾਲ ਬਹੁਤ ਵੱਡਾ ਹੈ ਕਿ ਸਾਰੇ ਕਿਸਾਨ ਸੰਗਠਨ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਅੱਗੇ ਕਿਉਂ ਨਹੀਂ ਵਧਾ ਰਹੇ? ਜਦ ਤੱਕ ਕਿਸਾਨ ਏਕਾ ਨਹੀਂ ਕਰਦੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ, ਤਦ ਤੱਕ ਇਹ ਸੰਭਾਵਨਾ ਬਹੁਤ ਘੱਟ ਹੈ ਕਿ ਕੇਂਦਰ ਸਰਕਾਰ ਕੁਝ ਜਥੇਬੰਦੀਆਂ ਦੇ ਅੰਦੋਲਨ ਨੂੰ ਗੰਭੀਰਤਾ ਨਾਲ ਲੈ ਕੇ ਉਹਨਾਂ ਦੀ ਗੱਲਬਾਤ ਸੁਣੇ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਵਰਗਾ ਜਿਹੜੀ ਮੰਗ ਹੈ ਉਹਨੂੰ ਪ੍ਰਵਾਨ ਕਰਕੇ ਅੱਗੇ ਵਧੇ। ਇਸ ਕਰਕੇ ਇਹ ਬੜਾ ਔਖਾ ਲੱਗਦਾ ਹੈ। ਮੈਨੂੰ ਲੱਗਦਾ ਹੈ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਜਾਂ ਸਰਵਨ ਸਿੰਘ ਪੰਧੇਰ ਨੇ, ਇਹਨਾਂ ਦੋਵੇਂ ਜਥੇਬੰਦੀਆਂ ਔਰ ਇਹਨਾਂ ਦੇ ਨਾਲ ਮਿਲੀਆਂ ਹੋਰ ਜਥੇਬੰਦੀਆਂ ਨੂੰ ਬਾਕੀ ਤਮਾਮ ਕਿਸਾਨ ਜਥੇਬੰਦੀਆਂ ਨੂੰ ਸੱਦਾ ਮਾਰਨਾ ਚਾਹੀਦਾ ਹੈ। ਆਲ ਕਿਸਾਨ ਜਥੇਬੰਦੀਆਂ ਦੀ ਇੱਕ meeting ਸੱਦੀ ਜਾਣੀ ਚਾਹੀਦੀ ਹੈ ਔਰ ਅਗਲਾ ਸੰਘਰਸ਼ ਉਸੇ ਹਿਸਾਬ ਦੇ ਨਾਲ ਹੀ ਤਿਆਰ ਕੀਤਾ ਜਾਣਾ ਚਾਹੀਦਾ ਹੈ ਤੇ ਜ਼ਿਆਦਾ ਚੰਗੇ ਨਤੀਜਿਆਂ ਦੀ ਅਸੀਂ ਆਸ ਕਰ ਸਕਾਂਗੇ।
ਬਹੁਤ ਬਹੁਤ ਧੰਨਵਾਦ dalla ਜੀ, ਇਹ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਹਰ ਅਪਡੇਟ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ, ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਹਰ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।